ਇਹ ਘੋੜੇ ਆਪਣੇ ਦਾ ਜੀ ਨਾਮ ਹੈ ਇਹਦਾ ਮਸਤਾਨਾ।
ਹਾਂਜੀ।
ਇਹ ਅਲੀ ਡੋਡਾਂ ਵਾਲੇ ਦਾ ਬੱਚਾ ਹੈਗਾ।
ਅਲੀ ਡੋਡਾਂ ਵਾਲੇ ਦਾ ਬੱਚਾ ਇਹ। ਠੀਕ ਹੈ ਜੀ।
ਹਾਂਜੀ, ਅਲੀ ਡੋਡਾਂ ਵਾਲੇ ਦਾ ਬੱਚਾ ਹੈ। ਇਹਦੀ ਮਾਂ ਹੈਗੀ ਹਮੋਰ ਲੈਣ ਦੀ, ਬਹੁਤ ਚੰਗੀ ਘੋੜੀ ਹੈ ਤੇ ਉੱਥੋਂ ਲਿਆ ਸੀ ਆਪਾਂ।
ਹੂੰ ਹੂੰ ਹੂੰ
ਤੇ ਹੁਣ ਇਹਦੀ ਉਮਰ ਹੋ ਗਈ ਜੀ 4.5 ਸਾਲ।
ਠੀਕ ਹੈ ਜੀ। 4.5 ਸਾਲ ਉਮਰ ਹੈ, ਠੀਕ ਹੈ ਜੀ।
ਹਾਂਜੀ, ਤੇ 68 ਇੰਚ ਇਹ ਪਲੱਸ ਕੱਦ ਕਰ ਗਿਆ।
ਹੂੰ ਹੂੰ
ਸੱਜਣ ਬੇਲੀ ਆ ਗਿਆ ਕੋਈ ਆਪਾਂ ਨੂੰ ਜਿਵੇਂ ਕਰ ਲੈਂਦਾ, ਕੋਈ ਚੱਕਰ ਨਹੀਂ। ਉਹ ਵੈਸੇ ਆਪਾਂ ਨੂੰ 11,000 ਰੱਖੀ ਹੈ ਜੀ, ਯਾਨੀ ਇਹ ਨਹੀਂ ਰੱਖੀ, ਉਹ ਨਹੀਂ ਬਾਹਲੀ ਫੀਸਾਂ ਵੀ ਉਹ ਨਹੀਂ ਬਾਹਲੀ ਨਹੀਂ ਰੱਖੀ।
ਹੂੰ ਇਹ
ਘੋੜੀ ਆਪਾਂ ਨੂੰ 50,000 ਦੀ ਮਿਲ ਜਾਂਦੀ ਹੈ, ਘੋੜੀ ਆਪਾਂ ਨੂੰ 5 ਲੱਖ ਦੀ ਮਿਲਦੀ ਹੈ, ਘੋੜਾ ਆਪਾਂ ਨੂੰ ਲੱਖ ਦਾ ਹੀ ਮਿਲਦਾ। ਇਹਦਾ ਕੋਈ ਉਹ ਨਹੀਂ, ਉਹ ਤਾਂ ਆਪਾਂ ਜਾਨਵਰ ਦੀ ਕੰਡੀਸ਼ਨ ਦੇ ਸਿਰ ਤੇ ਹੈ। ਚੰਗਾ ਤਾਂ ਚੰਗਾ ਮੁੱਲ ਹੈ, ਮਾੜਾ ਤਾਂ ਹੀ ਮਾੜਾ ਮੁੱਲ ਹੈਗਾ।
ਕੰਡੀਸ਼ਨ ਦੇ ਹਿਸਾਬ ਨਾਲ। ਠੀਕ ਹੈ ਜੀ।
ਹਾਂ
ਵੀ ਇਹ ਵੀ ਇੱਕ ਹਿਸਾਬ ਨਾਲ ਆਪਣਾ ਉਵੇਂ ਹੋ ਗਿਆ ਵੀ ਜਿਹੋ ਜਿਹਾ ਆਪਣਾ ਜਾਨਵਰ ਹੋਊਗਾ ਉਹ ਜਿਹਾ ਮੁੱਲ ਹੋ ਜੂ।
ਹਾਂ, ਉਹ ਜਿਹਾ ਹੀ ਮੁੱਲ, ਉਹ ਜਿਹਾ ਹੀ ਮੁੱਲ।
ਵੀ ਜੇ ਦੋ ਦੰਦੀ ਆ ਤੇ ਉਹਦੀ ਉਮਰ ਆਪਾਂ ਲਾ ਲਈਏ ਵੀ 30 28 ਮਹੀਨੇ ਹਨਾ, ਵੀ ਇਹ
ਹਾਂਜੀ, 28 30 ਮਹੀਨੇ, 28 30 ਮਹੀਨੇ। ਹਾਂ, ਬੱਚਾ ਪਹਿਲਾਂ ਚੌਕੜੀ ਹੁੰਦਾ, ਚੌਕੜੀ ਤੋਂ ਛਿਗੜੀ ਕੱਢਦਾ, ਉਹ 8-9 ਮਹੀਨਿਆਂ ਦਾ, 7-8 ਮਹੀਨਿਆਂ ਦਾ ਇੱਥੇ ਲਗਭਗ ਕੱਢ ਜਾਂਦਾ ਹੈਗਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬੈਠੇ ਆਂ ਜੀ ਪਿੰਡ 7MK ਦੇ ਵਿੱਚ, ਤੇ ਆਪਾਂ ਅੱਜ ਤੁਹਾਨੂੰ ਘੋੜਿਆਂ ਬਾਰੇ ਜਾਣਕਾਰੀ ਦਵਾਂਗੇ ਇਸ ਵੀਡੀਓ ਦੇ ਵਿੱਚ, ਤੇ ਆਪਾਂ ਬਾਈ ਜੀ ਹੋਰਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਇਹਨਾਂ ਤੋਂ ਆਪਾਂ ਜਾਣਾਂਗੇ ਵੀ ਕਈ ਜਿਹੜੇ ਆਪਣੇ ਵੀਰ ਨਵੇਂ ਹੁੰਦੇ ਆ ਹਨਾ, ਉਹ ਚਾਹਵਾਨ ਹੁੰਦੇ ਆ ਵੀ ਆਪਾਂ ਵੀ ਘੋੜੇ ਰੱਖੀਏ, ਉਹਨਾਂ ਵਾਸਤੇ ਵੀ ਇਸ ਵੀਡੀਓ ਦੇ ਵਿੱਚ ਜਾਣਕਾਰੀ ਮਿਲੂਗੀ। ਤੇ ਬਾਕੀ ਆਪਣੇ ਵੀਰਾਂ ਦੇ ਕਈਆਂ ਦੇ ਕੁਝ ਡਾਊਟ ਵੀ ਆ ਘੋੜਿਆਂ ਬਾਰੇ, ਉਹਨਾਂ ਬਾਰੇ ਵੀ ਆਪਾਂ ਚਰਚਾ ਕਰਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਜਾਣਕਾਰੀ ਵਧੀਆ ਲੱਗੀ ਉਹਨੂੰ ਸ਼ੇਅਰ ਜਰੂਰ ਕਰ ਦਿਓ। ਜੇ ਤੁਸੀਂ ਵੀ ਕੁਝ ਪੁੱਛਣਾ ਹੋਵੇ ਤਾਂ ਕਮੈਂਟ ਦੇ ਵਿੱਚ ਆਪਦੀ ਰਾਏ ਜਰੂਰ ਰੱਖਿਆ ਕਰੋ। ਤੇ ਆਪਾਂ ਹੁਣ ਕਰਦੇ ਹਾਂ ਗੱਲ ਬਾਈ ਜੀ ਹੋਰਾਂ ਨਾਲ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਆਉਣ ਤੇ।
ਤੇ ਧੰਨਵਾਦ ਜੀ। ਤੇ ਆਪਣਾ ਜਿਹੜਾ ਇਹ ਪਿੰਡ ਹੈ ਇਹ ਕਿੱਥੇ ਜੇ ਰਹਿ ਗਿਆ?
ਆਪਣਾ ਪਿੰਡ ਜੀ ਰਹਿ ਗਿਆ ਪਿੰਡ 7 MK, ਰਾਇਸਾ ਨਗਰ ਤਹਿਸੀਲ ਚ ਪੈਂਦਾ ਜੀ।
ਹਾਂਜੀ, ਰਾਇਸਾ ਨਗਰ ਤਹਿਸੀਲ ਦੇ ਵਿੱਚ ਇਹ ਰਹਿ ਗਿਆ, ਠੀਕ ਹੈ ਜੀ।
ਰਾਇਸਾ ਨਗਰ ਤਹਿਸੀਲ, ਹਾਂਜੀ, 7 MK।
ਤੇ ਹੁਣ ਜਿਵੇਂ ਆਪਾਂ ਪਹਿਲਾਂ ਆਪਣੇ ਵੀਰਾਂ ਨੂੰ ਦੱਸ ਕੇ ਹਟੇ ਹਨਾ ਵੀ ਇਸ ਵੀਡੀਓ ਦੇ ਵਿੱਚ ਆਪਾਂ ਘੋੜਿਆਂ ਬਾਰੇ ਗੱਲ ਕਰਨੀ ਆ, ਤੇ ਇਹ ਜਿਹੜਾ ਘੋੜਿਆਂ ਵਾਲਾ ਕੰਮ ਕਹਿ ਲਈਏ ਆਪਾਂ, ਸ਼ੌਂਕ ਕਹਿ ਲਈਏ, ਇਹ ਆਪਾਂ ਕਦੋਂ ਤੋਂ ਆਪਾਂ ਘੋੜੇ ਰੱਖਣੇ ਸ਼ੁਰੂ ਕਰੇ ਸੀਗੇ?
ਹਾਂਜੀ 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 ਹਾਂਜੀ
ਵੀ ਪਹਿਲਾ ਘੋੜਾ ਆਪਾਂ ਕਦੋਂ ਲੈ ਕੇ ਆਏ ਸੀ?
ਹਾਂਜੀ, ਠੀਕ ਹੈ। ਇਹ ਘੋੜੇ ਤਾਂ ਆਪਣੇ ਆ ਨਾ ਜੀ, ਆਪਣੇ ਪਹਿਲਾਂ ਦਾਦਾ ਜੀ ਰੱਖਦੇ ਸੀਗੇ, ਪਹਿਲਾਂ ਹੀ ਰੱਖਦੇ ਸੀ।
ਠੀਕ ਹੈ ਜੀ।
ਹੁਣ ਮੈਂ ਤੁਹਾਨੂੰ ਕਹਾਂ ਮੈਂ ਨਵਾਂ ਲੈ ਕੇ ਆਇਆ, ਮੈਂ ਨਵਾਂ ਨਹੀਂ, ਪੁਰਾਣੇ ਹੀ ਹੈ, ਉਦੋਂ ਦੇ ਚੱਲਦੇ ਆਉਂਦੇ ਅਗਾਂਹ, ਫਿਰ ਆਪਾਂ ਵੀ ਉਹ ਸ਼ੌਂਕ ਤੋਂ ਉਵੇਂ ਲੱਗ ਗਏ ਨਾਲ ਹੀ।
ਹੂੰ ਹੂੰ ਹੂੰ
ਤੇ ਇਹ ਪੁਰਾਣਾ ਹੀ ਖਾਨਦਾਨੀ ਕੰਮ ਪਹਿਲਾਂ ਤੋਂ ਰੱਖਦੇ, ਬਜ਼ੁਰਗ ਰੱਖਦੇ ਸੀ, ਹੁਣ ਆਪਾਂ ਰੱਖਣ ਲੱਗ ਗਏ ਅੱਗੇ।
ਵੀ ਆਪਾਂ ਨੂੰ ਇਹ ਕੰਮ ਮਿਲ ਗਿਆ ਵੀ ਦਾਦਾ ਜੀ ਹੋਰਾਂ ਨੇ ਸ਼ੁਰੂ ਕਰਿਆ ਸੀ ਹਨਾ।
ਬਸ ਮਿਲ ਗਿਆ, ਉਵੇਂ ਮਿਲ ਗਿਆ। ਹਾਂਜੀ, ਹਾਂ ਹਾਂ, ਸ਼ੁਰੂ ਕਰਿਆ ਸੀਗਾ। ਉਹ ਇੱਕ ਅੱਧੀ ਘੋੜੀ ਰੱਖਦੇ ਹੁੰਦੇ ਸੀ ਆਪਾਂ, ਚਲੋ ਮੁੜ ਕੇ ਫਿਰ ਵਧਾ ਲਏ ਥੋੜੇ ਜਿਹੇ, ਕਦੇ ਵੱਧ ਜਾਂਦੇ ਕਦੇ ਘੱਟ ਜਾਂਦੇ, ਚੱਲੀ ਜਾਂਦਾ ਹੈਗਾ ਨਾਲ ਨਾਲ।
ਹੂੰ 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 ਤੇ ਹੁਣ ਜੇ ਆਪਾਂ ਆਪਣੇ ਜਿਹੜਾ ਆਪਣੇ ਕੋਲੇ ਘੋੜਾ ਹੈ ਉਹਦੇ ਬਾਰੇ ਆਪਾਂ ਗੱਲ ਕਰੀਏ, ਇਹ ਆਪਣਾ ਕੀ ਨਾਮ ਹੈ, ਕੀ ਇਹਦਾ ਖਾਨਦਾਨ ਬਾਰੇ ਸਾਨੂੰ ਦੱਸੋ ਤੁਸੀਂ ਵੀ ਇਹ।
ਹਾਂਜੀ, ਇਹ ਘੋੜੇ ਆਪਣੇ ਦਾ ਜੀ ਨਾਮ ਹੈ ਇਹਦਾ ਮਸਤਾਨਾ।
ਹਾਂਜੀ,
ਇਹ ਅਲੀ ਡੋਡਾਂ ਵਾਲੇ ਦਾ ਬੱਚਾ ਹੈਗਾ।
ਅਲੀ ਡੋਡਾਂ ਵਾਲੇ ਦਾ ਬੱਚਾ ਇਹ, ਠੀਕ ਹੈ ਜੀ।
ਹਾਂਜੀ, ਅਲੀ ਡੋਡਾਂ ਵਾਲੇ ਦਾ ਬੱਚਾ ਹੈ। ਇਹਦੀ ਮਾਂ ਹੈਗੀ ਹਮੋਰ ਲੈਣ ਦੀ, ਬਹੁਤ ਚੰਗੀ ਘੋੜੀ ਹੈ ਤੇ ਉੱਥੋਂ ਲਿਆ ਸੀ ਆਪਾਂ।
ਹੂੰ ਹੂੰ ਹੂੰ
ਤੇ ਹੁਣ ਇਹਦੀ ਉਮਰ ਹੋ ਗਈ ਜੀ 4.5 ਸਾਲ।
ਠੀਕ ਹੈ ਜੀ। 4.5 ਸਾਲ ਉਮਰ ਹੈ, ਠੀਕ ਹੈ ਜੀ।
ਹਾਂਜੀ, ਤੇ 68 ਇੰਚ ਇਹ ਪਲੱਸ ਕੱਦ ਕਰ ਗਿਆ।
ਹੂੰ
ਤੇ ਬਾਕੀ ਪਿੱਛੋਂ ਮਾਂ ਵਾਲੇ ਪਾਸਿਓਂ ਤੇ ਪਿਓ ਵਾਲੇ ਪਾਸਿਓਂ, ਦੋਨਾਂ ਵਾਲੇ ਪਾਸਿਓਂ ਬਹੁਤ ਚੰਗਾ। ਮਾਂ ਇਹਦੀ ਨੁਕਰੀ ਹੈਗੀ।
ਮਾਂ ਇਹਦੀ ਨੁਕਰੀ ਆ।
ਨੁਕਰੀ, ਹਾਂਜੀ ਹਾਂਜੀ।
ਠੀਕ ਹੈ ਜੀ। ਵੀ ਇਹਦੀ ਹਾਈਟ ਵੀ ਜਿਹੜੀ ਮੇਨ ਚੀਜ਼ ਹੁੰਦੀ ਹੈ ਹਨਾ ਘੋੜੇ ਦੀ, ਮੇਰੇ ਹਿਸਾਬ ਨਾਲ ਹਾਈਟ ਹੁੰਦੀ ਆ।
ਹਾਂਜੀ।
ਤੇ ਹਾਈਟ ਕਿੰਨੀ ਦੱਸੀ ਤੁਸੀਂ ਇਹਦੀ?
ਇਹਦੀ 68 ਪਲੱਸ ਆ ਜੀ ਹੁਣ।
68 ਪਲੱਸ ਹਾਈਟ ਆ ਹਨਾ।
ਹਾਂਜੀ ਹਾਂਜੀ।
ਵੀ ਆਪਣੇ ਜਿਹੜਾ ਆਹ ਏਰੀਆ, ਜਿਹੜਾ ਆਪਾਂ ਇਸ ਏਰੀਏ ਦੀ ਗੱਲ ਕਰੀਏ, ਰੈਸਾ ਨਗਰ ਹੋ ਗਿਆ, ਗੰਗਾ ਨਗਰ ਹੋ ਗਿਆ ਹਨਾ, ਇੱਥੇ ਮੈਂ ਵੇਖਿਆ ਵੀ ਘੋੜਿਆਂ ਦਾ ਇੰਨਾ ਇੰਟਰਸਟ ਹੈ ਨਹੀਂ ਲੋਕਾਂ 'ਚ, ਜਾਂ ਤਾਂ punjab 'ਚ ਆ ਜਾਂ ਆਪਾਂ ਬੀਕਾਨੇਰ ਸਾਈਡ ਉੱਠ ਜਾਂਦੇ ਉੱਧਰ ਆ।
ਹਾਂਜੀ ਹਾਂਜੀ। ਨਹੀਂ, ਆਪਣੇ ਵੀ ਹੁਣ ਗੰਗਾਨਗਰ ਜ਼ਿਲ੍ਹੇ 'ਚ ਵਾਹਵਾ ਹੈ ਚੰਗੇ ਨਵੇਂ, ਹੁਣ ਜਿਵੇਂ ਨਵੇਂ ਮੁੰਡੇ ਆ ਉਹਨਾਂ ਨੂੰ ਚੰਗਾ ਹੈਗਾ ਰੱਖਦੇ ਆ। ਬੜਾ ਸ਼ੌਂਕ ਆ, ਹੁਣ ਵਧਿਆ ਆਪਣਾ ਅੱਗੇ ਨੂੰ ਕੰਮ, ਰੁਝਾਨ ਘੋੜੀਆਂ ਵਾਲੇ ਪਾਸੇ ਹੁਣ ਅੱਗੇ ਨੂੰ ਜ਼ਿਆਦੇ ਹੈ।
ਠੀਕ ਹੈ ਜੀ। ਹੂੰ ਹੂੰ
ਹਾਂ, ਹੁਣ ਤਾਂ ਆਮ ਪਿੰਡਾਂ 'ਚ ਆਪਣੇ ਇੱਕ ਦੋ ਪਿੰਡਾਂ 'ਚ ਹਰੇਕ 'ਚ ਘੋੜੀ ਘੋੜਾ ਹਰੇਕ 'ਚ ਹੈਗਾ ਹੈਗਾ।
ਹੂੰ ਹੂੰ ਤੇ ਬਾਈ ਜੀ, ਜਿਵੇਂ ਆਪਾਂ ਹੁਣ ਘੋੜਾ ਰੱਖਦੇ ਆ ਹਨਾ, ਇਹਦਾ ਮੇਨ ਚੀਜ਼ ਹੁੰਦੀ ਹੈ ਵੀ ਇਹਦਾ ਰਿਜ਼ਲਟ ਕੀ ਆ ਤੇ ਆਪਾਂ ਵੀ ਕਿੰਨੀਆਂ ਘੋੜੀਆਂ ਜਿਹੜੀਆਂ ਮਿਲਾਤੀਆਂ?
ਹਾਂਜੀ। ਆਪਾਂ ਜੀ ਘੋੜੀਆਂ ਮਿਲਾਤੀਆਂ ਕੋਈ ਲਗਭਗ ਇਹ ਤੋਂ 50 ਦੇ ਲਮਸਮ ਆਇਆ, 51 52 ਘੋੜੀਆਂ ਮਿਲਾਈਆਂ। ਤੇ ਬਾਕੀ ਰਿਜ਼ਲਟ ਬੜਾ ਚੰਗਾ ਆਇਆ ਹੈਗਾ। ਬੱਚੇ ਬੜੇ ਵੱਡੇ ਤੇ ਬਹੁਤ ਚੰਗੇ ਬੱਚੇ ਆਏ ਆ, ਮੇਰੇ ਕੋਲ ਫੋਟੋਆਂ ਵੀ ਹੈਗੀਆਂ। ਤੁਹਾਨੂੰ ਦੇ ਦੂੰਗਾ ਮੈਂ, ਚਲਾ ਲਿਓ।
ਠੀਕ ਹੈ ਜੀ। ਹੂੰ ਹੂੰ
ਤੇ ਚੰਬੀਆਂ ਘੋੜੀਆਂ ਤੇ ਵੀ ਨੁਕਰਾ ਆਇਆ।
ਹੂੰ ਹੂੰ
ਤੇ ਬੱਚੇ ਬੜੇ ਵਧੀਆ ਸਪੋਰਟਲੈਸ ਆਏ ਆ ਇਹਦੇ। ਹਾਂਜੀ।
ਵੀ ਕਹਿਣ ਦਾ ਮਤਲਬ ਵੀ ਰਿਜ਼ਲਟ ਬਹੁਤ ਚੰਗਾ ਰਹਿੰਦਾ।
ਘੋੜੇ ਦੀ ਆਪਦੀ ਮਜ਼ਬੂਤੀ ਬਹੁਤ ਹੈ, ਸੁੰਬ ਗਾਮਚੀ ਘੋੜੇ ਦੀ ਮਤਲਬ ਮਜ਼ਬੂਤ ਬਹੁਤ ਹੈ ਤੇ ਅਗਾਂਹ ਬੱਚੇ ਵੀ ਬੜੇ ਮਜ਼ਬੂਤ ਆਏ ਇਹਦੇ।
ਠੀਕ ਹੈ ਜੀ।
ਹਾਂਜੀ, ਹੁਣ ਇਹਦੇ ਬੱਚੇ ਖੜੇ ਆ, ਆਪਾਂ ਤੁਹਾਨੂੰ ਦਿਖਾਈਏ ਤਾਂ ਬਹੁਤ ਮਜ਼ਬੂਤ ਤੇ 6-6 7-7 ਮਹੀਨਿਆਂ ਦੇ ਬੱਚੇ ਲੱਗਦੇ ਦੇਖਣ ਨੂੰ, ਸਾਲ ਸਾਲ ਦੇ ਜੀ।
ਹੂੰ ਹੂੰ ਨਹੀਂ ਤੇ ਇਹ ਆਪਣੇ ਤਾਈਂ ਫਿਰ ਕਿਸੇ ਨੇ ਪਹੁੰਚ ਕਰਨੀ ਹੋਵੇ, ਸੰਪਰਕ ਕਰਨਾ ਹੋਵੇ, ਉਹਦੇ ਵਾਸਤੇ ਆਪਣਾ ਨੰਬਰ ਵੀ ਤੁਸੀਂ ਸਾਨੂੰ ਦੇ ਦਿੰਦੇ।
ਹਾਂਜੀ। ਹਾਂਜੀ, ਨੰਬਰ ਮੇਰਾ ਜੀ 97847 92300। ਕਿਸੇ ਭਰਾ ਨੇ ਕੋਈ ਕੰਟੈਕਟ ਕਰਨਾ ਤਾਂ ਫੋਨ ਕਰ ਸਕਦਾ ਜਦੋਂ ਮਰਜ਼ੀ ਆਪਾਂ ਨੂੰ।
97847 92300।
92300।
ਬਾਈ ਜੀ, ਜਿਵੇਂ ਆਪਾਂ ਪਹਿਲਾਂ ਗੱਲ ਕਰਕੇ ਹਟੇ ਆਂ ਵੀ ਆਪਾਂ ਘੋੜੀਆਂ, ਤੁਸੀਂ ਆਂਹਦੇ ਸੀ ਵੀ ਆਪਾਂ ਇੰਨੀਆਂ ਘੋੜੀਆਂ ਮਿਲਾਤੀਆਂ ਹਨਾ, ਵੀ ਇਹਦੀ ਫੀਸ ਵੀ ਹੁੰਦੀ ਹੈ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਉਹ ਆਪਣੀ ਕਿੰਨੀ ਕੁ ਫੀਸ ਆ, ਵੀ ਕੀ ਹਿਸਾਬ ਕਿਤਾਬ ਰਹਿੰਦਾ ਉਹਦਾ?
ਫੀਸ ਦਾ ਆਪਾਂ ਕੋਈ ਐਵੇਂ ਬਾਹਲਾ ਨਹੀਂ, ਆਪਾਂ ਤਾਂ ਵੀ ਹਿਸਾਬ ਨਾਲ ਹੀ ਰੱਖੀ ਹੈ ਫੀਸ। ਜਿਵੇਂ ਕੋਈ ਆਪਣੇ ਕੋਲੇ ਸੱਜਣ ਬੇਲੀ ਆ ਗਿਆ ਕੋਈ, ਆਪਾਂ ਨੂੰ ਜਿਵੇਂ ਕਰ ਲੈਂਦਾ, ਕੋਈ ਚੱਕਰ ਨਹੀਂ ਉਹ। ਵੈਸੇ ਆਪਾਂ ਨੂੰ 11,000 ਰੱਖੀ ਹੈ ਜੀ। ਜਾਨੀ ਨਹੀਂ ਰੱਖੀ, ਉਹ ਨਹੀਂ ਬਾਹਲੀ ਫੀਸਾਂ ਵੀ ਉਹ ਨਹੀਂ ਬਾਹਲੀ ਨਹੀਂ ਰੱਖੀ।
ਹੂੰ ਹੂੰ
11,000 ਰੁਪਏ ਰੱਖੀ ਹੈ, ਜੋ ਕੋਈ ਉਹੋ ਜਿਹਾ ਭਰਾ ਆ ਜਾਂਦਾ ਤਾਂ ਆਪਾਂ ਕੋਈ ਘੱਟ ਵੱਧ ਵੀ ਹੋ ਜਾਂਦੀ ਹੈ।
ਹੂੰ ਹੂੰ ਤੇ ਬਾਕੀ ਆਪਾਂ ਤੁਹਾਨੂੰ ਬਾਈ ਜੀ ਹੋਰਾਂ ਦਾ ਨੰਬਰ ਦੇਤਾ, ਤੁਸੀਂ ਫੋਨ ਕਰਕੇ ਇੱਥੇ ਆ ਕੇ ਉਹਨਾਂ ਨੂੰ ਸੰਪਰਕ ਵੀ ਕਰ ਸਕਦੇ ਹੋ।
ਹਾਂਜੀ।
ਬਾਕੀ ਅਗਲੇ ਦੇ ਸੁਭਾਅ ਤੇ ਹੁੰਦਾ, ਕੋਈ ਜਾਣਕਾਰ ਹੁੰਦਾ ਹਨਾ, ਮੌਕੇ ਤੇ ਹੋ ਜਾਂਦਾ।
ਉਹ ਤਾਂ ਇਹੋ ਜਿਹਾ ਯਾਰ ਬੇਲੀ ਵੀ ਆਉਂਦਾ ਕਈ ਵਾਰ, ਉਹ ਨਹੀਂ ਵੀ ਲੈਣੀ ਪੈਂਦੀ ਫੀਸ।
ਨਹੀਂ ਵੀ ਲੈਣੀ ਪੈਂਦੀ।
ਉਹ ਤਾਂ ਉਹ ਨਹੀਂਗਾ ਕੋਈ ਆਪਣਾ ਹੋਈ ਵੀ ਆਪਾਂ ਫੀਸ ਤੇ ਹੀ ਡਿਪੈਂਡ ਆ, ਆਪਾਂ ਫੀਸ ਤੇ ਹੀ ਕੰਮ ਕਰਨਾ ਹੈਗਾ। ਸ਼ੌਕ ਨਾਲ ਰੱਖਿਆ ਆਪਾਂ, ਕੋਈ ਸੱਜਣ ਬੇਲੀ ਆ ਜਾਂਦਾ ਛੱਡ ਵੀ ਦੇਈਦਾ।
ਠੀਕ ਹੈ।
ਹਾਂਜੀ।
ਤੇ ਹੁਣ ਕਈ ਨਾ ਵੀ ਇਹ ਜਿਹੜਾ ਕੰਮ ਹੁੰਦਾ ਘੋੜਿਆਂ ਵਾਲਾ, ਮੈਂ ਪਰਸਨਲੀ ਆਪਦੀ ਓਪੀਨੀਅਨ ਦੇ ਹਿਸਾਬ ਨਾਲ ਕਹਾਂ ਵੀ ਮੈਂ ਵੇਖਿਆ ਵੀ ਜੇ ਕੋਈ ਬੰਦਾ ਸ਼ੁਰੂ ਕਰਨਾ ਚਾਹੁੰਦਾ ਹੈ ਜਾਂ ਉਹਦੇ ਮਨ 'ਚ ਹੁੰਦੀ ਹੈ ਹਨਾ, ਵੀ ਉਹਨੂੰ ਸਪੋਰਟ ਨਹੀਂ ਮਿਲਦੀ।
ਹਾਂਜੀ ਹਾਂਜੀ।
ਵੀ ਜਿੰਨਾ ਹੁਣ ਤੁਸੀਂ ਆਖਿਆ ਵੀ ਸਾਡੇ ਤਾਂ ਪਹਿਲਾਂ ਤੋਂ ਹੀ ਰੱਖਦੇ ਸੀ।
ਹਾਂਜੀ ਹਾਂਜੀ।
ਜਿਹੜੇ ਹੁਣ ਕਈ ਰੱਖਣਾ ਚਾਹੁੰਦੇ ਆ ਨਾ, ਉਹਨਾਂ ਨੂੰ ਸਪੋਰਟ ਨਹੀਂ ਮਿਲਦੀ, ਉਹਨਾਂ ਨੂੰ ਕਹਿੰਦੇ ਵੀ ਯਾਰ ਕੀ ਇਹ ਵੀ ਜੇ ਕੰਮ 'ਚ ਪਏਗਾ, ਹਨਾ?
ਹਾਂਜੀ।
ਵੀ ਇਹ ਕੰਮ ਲੋਕ ਔਖਾ ਕਿਉਂ ਸਮਝਦੇ ਆ?
ਨਹੀਂ ਨਹੀਂ, ਔਖਾ ਕੁਛ ਨਹੀਂਗਾ ਘੋੜੇ ਦਾ, ਬਸ ਐਵੇਂ ਇੱਕ ਗੱਲ ਹੀ ਆ, ਔਖਾ ਕੁਛ ਨਹੀਂ। ਜੇ ਬੰਦੇ ਨੂੰ ਸ਼ੌਂਕ ਹੈ ਫਿਰ ਤਾਂ ਕੁਛ ਵੀ ਨਹੀਂ ਔਖਾ। ਜੇ ਸ਼ੌਂਕ ਨਹੀਂ ਹੈ ਫਿਰ ਸਾਰਾ ਕੁਝ ਹੀ ਔਖਾ ਹੈ।
ਫਿਰ ਸਾਰਾ ਕੁਝ ਹੀ
ਜੇ ਆਪਾਂ ਦਿਲ ਤੋਂ ਕੋਈ ਚੀਜ਼ ਰੱਖਣੀ ਹੈ, ਕੁਛ ਵੀ, ਕੋਈ ਵੀ ਜਾਨਵਰ ਲਾ ਲਓ ਤੁਸੀਂ, ਇਕੱਲਾ ਘੋੜਾ ਨਹੀਂ, ਕੋਈ ਵੀ ਜਾਨਵਰ ਲੈ ਲਓ, ਜੇ ਆਪਾਂ ਨੂੰ ਸ਼ੌਂਕ ਹੈ ਤਾਂ ਕੋਈ ਔਖਾ ਨਹੀਂ।
ਨਹੀਂ, ਔਖ ਦਾ ਮਤਲਬ ਇਹਦੇ ਵਿੱਚ ਐਂ ਹੋ ਜਾਂਦਾ ਵੀ ਪਤਾ ਨਹੀਂ ਲੋਕਾਂ ਨੂੰ ਵੀ ਇਹ ਕਿਵੇਂ ਇਹਨਾਂ ਨੂੰ ਰੱਖਣਾ ਹੈ, ਕਿਵੇਂ ਇਹਨਾਂ ਨੂੰ ਕੀ ਚਾਰਾ ਪਾਉਣਾ, ਹਨਾ?
ਕਿ ਨਵਾਂ ਬੰਦਾ ਕੋਈ ਵੀ ਘੋੜਾ ਘੋੜੀ ਲੈਂਦਾ ਹੈ, ਕਿਸੇ ਆਪਣੇ ਹੁੰਦਾ ਹੀ ਹੈ ਜਾਣਕਾਰ ਬੰਦੇ ਕੋਲ, ਕਿਸੇ ਕੋਲ ਵੀ, ਜਿਹੜਾ ਆਪਦੇ ਲਿਹਾਜ਼ ਵਾਲਾ ਬੰਦਾ ਹੁੰਦਾ, ਉਹਦੇ ਕੋਲ ਘੋੜਾ ਘੋੜੀ ਰੱਖੇ ਹੁੰਦੇ ਆ, ਮਾੜਾ ਥੋੜਾ ਬਹੁਤ ਉਹਨੂੰ ਪੁੱਛ ਲੇ, ਦੱਸ ਦਿੰਦਾ, ਕੋਈ ਬੜਾ ਐਡਾ ਲੰਮਾ ਚੌੜਾ ਕੰਮ ਨਹੀਂਗਾ। ਤੇ ਜਦੋਂ ਬੰਦੇ ਨੇ ਘਰੇ ਆ ਜੇ ਤਾਂ ਸਾਰਾ ਕੁਝ ਆਪੇ ਹੀ ਸਿੱਖ ਜਾਂਦਾ।
ਨਹੀਂ, ਵੀ ਇਹਦੇ ਵਿੱਚ ਹੁਣ ਜਿਵੇਂ ਮੰਨ ਲਓ ਵੀ ਕਿਸੇ ਨੇ ਰੱਖਣਾ ਹੈ ਘੋੜਾ, ਵੀ ਕਿੰਨੇ ਕੁ ਪੈਸੇ ਲੱਗ ਜਾਂਦੇ ਆ, ਆਪਣਾ ਮੇਨ ਖਰਚਾ ਕਿੰਨਾ ਕੁ ਆ ਜਾਂਦਾ?
ਹਾਂਜੀ, ਨਾ ਕੋਈ ਉਹ ਵੀ ਆਪਾਂ ਕੋਈ ਪ੍ਰਿੰਟ ਤਾਂ ਹੈ ਨਹੀਂ ਇਹਨਾਂ ਦਾ। ਵੀ ਇੱਕ ਤਾਂ ਹੁੰਦੀ ਕੋਈ ਚੀਜ਼ ਆਪਾਂ ਲੈਨੇ, ਉੱਤੇ ਪ੍ਰਿੰਟ ਦਾ ਲੇਬਲ ਲੱਗਿਆ ਹੁੰਦਾ ਵੀ ਇਹ ਇੰਨੇ ਰੁਪਈਆਂ ਦੀ ਹੈ। ਇਹਦਾ ਕੋਈ ਪ੍ਰਿੰਟ ਨਹੀਂਗਾ।
ਵੀ ਇਹ
ਘੋੜੀ ਆਪਾਂ ਨੂੰ 50,000 ਦੀ ਮਿਲ ਜਾਂਦੀ ਹੈ, ਘੋੜੀ ਆਪਾਂ ਨੂੰ 5 ਲੱਖ ਦੀ ਮਿਲਦੀ ਹੈ, ਘੋੜਾ ਆਪਾਂ ਨੂੰ ਲੱਖ ਦਾ ਹੀ ਮਿਲਦਾ। ਇਹਦਾ ਕੋਈ ਉਹ ਨਹੀਂ, ਉਹ ਤਾਂ ਆਪਾਂ ਜਾਨਵਰ ਦੀ ਕੰਡੀਸ਼ਨ ਦੇ ਸਿਰ ਤੇ ਹੈ।
ਕੰਡੀਸ਼ਨ ਦੇ ਹਿਸਾਬ ਨਾਲ।
ਮਾੜਾ ਦਾ ਹੀ ਮਾੜਾ ਮੁੱਲ ਹੈਗਾ।
ਠੀਕ ਹੈ ਜੀ। ਵੀ ਇਹ ਵੀ ਇੱਕ ਹਿਸਾਬ ਨਾਲ ਆਪਣਾ ਉਵੇਂ ਹੋ ਗਿਆ ਵੀ ਜਿਹੋ ਜਿਹਾ ਆਪਣਾ ਜਾਨਵਰ ਹੋਊਗਾ, ਉਹ ਜਿਹਾ ਮੁੱਲ ਹੋ ਜਾਊਗਾ ਉਹਦਾ, ਹਨਾ?
ਹਾਂ, ਉਹ ਜਿਹਾ ਜਿਹੋ ਜਿਹਾ ਜਾਨਵਰ ਉਹ ਜਿਹਾ ਮੁੱਲ।
ਤੇ ਇੱਕ ਆਪਾਂ ਨੂੰ ਕਈ ਵੀਰ ਕਮੈਂਟ ਕਰਕੇ ਪੁੱਛਦੇ ਹੁੰਦੇ ਆ ਵੀ ਇੱਕ ਕਮੈਂਟ ਆਪਣਾ ਆਇਆ ਸੀਗਾ ਵੀ ਇਹਦੀ ਉਮਰ ਕਿਵੇਂ ਪਤਾ ਲੱਗਦੀ ਆ ਵੀ ਘੋੜੀ ਦੀ?
ਉਮਰ ਦਾ ਦੰਦ ਵੇਖ ਕੇ ਪਤਾ ਲੱਗ ਜਾਂਦਾ ਹੈਗਾ।
ਦੰਦ ਵੇਖ ਕੇ।
ਜਿਵੇਂ ਜਦੋਂ ਬੱਚਾ ਹੁੰਦਾ, ਉਹਦਾ ਸਟਾਰਟਿੰਗ ਉਹਦੇ 2-4 ਮਹੀਨਿਆਂ ਤੱਕ ਉਹ ਮੰਨ ਲਾ ਕਿ ਉਹ ਚਾਰ ਹੋ ਜਾਂਦੇ ਆ, ਚਾਰ ਦੰਦ, ਫਿਰ ਉਹ 7, 8, 8-9 ਮਹੀਨਿਆਂ ਤੋਂ ਜਾ ਕੇ ਛਿਗੜੀ ਪੱਟ ਜਾਂਦਾ, ਛੇ ਹੋ ਜਾਂਦਾ, ਫਿਰ ਉਹ 30 ਕੁ ਮਹੀਨੇ, 28-30 ਮਹੀਨਿਆਂ ਦੇ ਲਗਭਗ ਜਾ ਕੇ ਉਹ ਦੋ ਦੰਦ ਹੋ ਜਾਂਦਾ। ਐਵੇਂ ਫਿਰ ਸਾਲ ਬਾਅਦ ਉਹ ਚਾਰ ਦੰਦ ਹੋ ਜਾਂਦਾ। ਬਸ ਐਂ ਦੰਦਾਂ ਤੋਂ ਪਤਾ ਲੱਗ ਜਾਂਦਾ ਹੈਗਾ।
ਵੀ ਜੇ ਦੋ ਦੰਦੀ ਆ ਤੇ ਉਹਦੀ ਉਮਰ ਆਪਾਂ ਲਾ ਲਈਏ ਵੀ 30 28 ਮਹੀਨੇ, ਹਨਾ?
ਹਾਂਜੀ, ਮਹੀਨੇ, ਹਾਂ।
ਵੀ ਇਹ
ਬੱਚਾ ਪਹਿਲਾਂ ਚੌਕੜੀ ਹੁੰਦਾ, ਚੌਕੜੀ ਤੋਂ ਛਿਗੜੀ ਕੱਢਦਾ, ਉਹ 8-9 ਮਹੀਨਿਆਂ ਦੇ, 7-8 ਮਹੀਨਿਆਂ ਦੇ ਇੱਥੇ ਲਗਭਗ ਕੱਢ ਜਾਂਦਾ ਹੈਗਾ।
ਤੇ ਲੈ ਵੀ ਜਿਹੜੇ ਬਾਈ ਨੇ ਆਪਾਂ ਨੂੰ ਪੁੱਛਿਆ ਸੀ ਵੀ ਦੰਦ ਦੇਖ ਕੇ ਆਪਾਂ ਘੋੜੇ ਦੀ ਉਮਰ ਜਾਂ ਕਿਵੇਂ ਬਛੇਰੀ ਦੀ ਉਮਰ, ਹਨਾ?
ਹਾਂਜੀ ਹਾਂਜੀ।
ਵੀ ਕਿਵੇਂ ਆਪਾਂ ਪਤਾ ਕਰ ਸਕਦੇ ਹਾਂ ਵੀ ਜੇ ਦੋ ਦੰਦੀ ਆ ਤਾਂ ਉਹਦੀ ਉਮਰ ਹੋਊਗੀ 30 ਕੁ ਮਹੀਨਿਆਂ ਦੇ ਲਗਭਗ।
ਹਾਂ, ਲਗਭਗ 28-30 ਮਹੀਨਿਆਂ ਤੋਂ ਦੋ ਦੰਦ ਹੋ ਜਾਂਦਾ ਘੋੜਾ।
ਠੀਕ ਹੈ ਜੀ। ਤੇ ਲਓ ਜੀ, ਇਹ ਜਿਹੜੀ ਆਪਣੀ ਵੀਡੀਓ ਸੀਗੀ, ਆਪਾਂ ਬਾਈ ਹਰਵਿੰਦਰ ਸੇਖੋਂ ਕੋਲੇ ਪਹੁੰਚੇ ਸੀ, ਇਹਨਾਂ ਦੇ ਸੇਖੋਂ studfarm ਦੇ ਵਿੱਚ। ਤੇ ਆਪਾਂ ਫੇਰ ਵੀ ਇਹਦਾ ਨੈਕਸਟ ਪਾਰਟ ਵੀ ਲੈ ਕੇ ਆਵਾਂਗੇ। ਤੇ ਇਹ ਸਾਡੀ ਛੋਟੀ ਜੀ ਵੀਡੀਓ ਬਣਾਉਣ ਦਾ ਪਰਪਜ਼ ਇਹੀ ਸੀ ਵੀ ਜਿਹੜੇ ਕੁਝ ਨਿੱਕੇ ਨਿੱਕੇ ਡਾਊਟ ਹੁੰਦੇ ਆ, ਉਹਨਾਂ ਦਾ ਜਵਾਬ ਮਿਲ ਜੇ ਤੇ ਲੋਕਾਂ ਨੂੰ ਪਤਾ ਲੱਗ ਜੇ ਵੀ ਜਿਹੜਾ ਆਪਣਾ ਆਹ ਏਰੀਆ ਰਹਿਸਾ ਨਗਰ ਵਾਲਾ, ਗੰਗਾ ਨਗਰ ਵਾਲਾ, ਇਹਦੇ ਵਿੱਚ ਵੀ ਚੰਗੇ ਘੋੜੇ ਹੈਗੇ ਆ। ਤੇ ਬਾਕੀ ਆਪਾਂ ਬਾਈ ਜੀ ਹੋਰਾਂ ਦਾ ਨੰਬਰ ਹੈ ਜਿਹੜਾ ਉਹ ਤੁਹਾਨੂੰ ਸਕਰੀਨ ਦੇ ਉੱਤੇ ਦੇ ਦਾਂਗੇ, ਤੁਸੀਂ ਉਵੇਂ ਵੀ ਜਾਣਕਾਰੀ ਲੈ ਸਕਦੇ ਹੋ। ਤੇ ਜਿਵੇਂ ਆਪਾਂ ਘੋੜੀਆਂ ਦੀ ਗੱਲ ਕਰੀ ਸੀ ਵੀ ਘੋੜੀ ਜਿਹਨੇ ਮਿਲਾਉਣੀ ਹੋਵੇ ਉਹ ਵੀ ਬੰਦਾ ਫੋਨ ਕਰ ਲੇ, ਹਨਾ? ਤੇ ਬਾਕੀ ਹੁਣ ਆਪਾਂ ਮਿਲਦੇ ਆਂ ਨੈਕਸਟ ਵੀਡੀਓ ਦੇ ਵਿੱਚ, ਆਈਂ ਆਪਾਂ ਕਿਸੇ farm ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਆਪਣੀ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ ਸਾਰਿਆਂ ਦਾ।